ਹਾਂਜੀ, Punjabi GYAN channel ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਜਮਾਤ 8ਵੀਂ ਕਲਾਸ ਦੀਆਂ ਕੁਝ ਅਭਿਆਸੀ ਸ਼ੀਟਾਂ ਨੂੰ ਹੱਲ ਕਰਾਂਗੇ। ਸਾਰੇ ਬੱਚੇ ਵੀਡੀਓ ਦੇਖਣ ਤੋਂ ਪਹਿਲਾਂ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਹਰੇਕ ਵੀਡੀਓ ਨੂੰ ਧਿਆਨ ਨਾਲ ਦੇਖ ਸਕੋ।
ਹੇਠ ਲਿਖੇ ਪੈਰਾ ਪੜ੍ਹ ਕੇ ਦਿੱਤੇ ਪ੍ਰਸ਼ਨ ਦਾ ਉੱਤਰ ਦਿਓ। ਆਪਣੀ ਪਾਠ ਪੁਸਤਕ ਦੇ ਵਿੱਚੋਂ ਆਪਾਂ ਨੂੰ ਕਿਸੇ ਵੀ ਪਾਠ ਦੇ ਵਿੱਚੋਂ ਕੋਈ ਪੈਰਾ ਦਿੱਤਾ ਜਾਊਗਾ, ਜਿਵੇਂ ਕਿ ਇਹ ਪੈਰਾ ਦਿੱਤਾ ਹੋਇਆ ਹੈ ਪੇਮੀ ਦੇ ਨਿਆਣੇ ਕਹਾਣੀ ਦੇ ਵਿੱਚੋਂ। ਹਾਂਜੀ, ਪਹਿਲਾਂ ਆਪਾਂ ਪੈਰਾ ਪੜ੍ਹਦੇ ਹਾਂ। 20 ਕੁ ਸਾਲ ਪਹਿਲਾਂ ਦੀ ਗੱਲ ਹੈ, ਮੈਂ 7 ਕੁ ਵਰ੍ਹਿਆਂ ਦਾ ਸਾਂ ਤੇ ਮੇਰੀ ਭੈਣ 11 ਵਰ੍ਹੇ ਦੀ। ਸਾਡਾ ਖੇਤ ਘਰੋਂ ਮੀਲ ਕੁ ਦੀ ਵਿੱਥ ਉੱਤੇ ਸੀ। ਅੱਧ ਵਿਚਕਾਰੋਂ ਇੱਕ ਜਰਨੈਲੀ ਸੜਕ ਲੰਘਦੀ ਸੀ, ਜਿਸ ਵਿੱਚੋਂ ਜੰਗਲੀਆਂ, ਪਠਾਣਾਂ, ਰਾਸਿਆਂ ਤੇ ਹੋਰ ਪਰਦੇਸੀਆਂ ਦਾ ਕਾਫ਼ੀ ਲਾਂਘਾ ਸੀ। ਅਸੀਂ ਸਭ ਨਿਆਣੇ, ਜਿਨ੍ਹਾਂ ਨੂੰ ਰਾਸਿਆਂ ਤੋਂ ਘਰ ਬੈਠੇ ਵੀ ਡਰ ਆਉਂਦਾ ਸੀ, ਇਸ ਸੜਕ ਵਿੱਚੋਂ ਦੀ ਕਿਸੇ ਸਿਆਣੇ ਦੇ ਸਾਥ ਬਗੈਰ ਲੰਘਣ ਤੋਂ ਬਹੁਤ ਭੈਅ ਖਾਂਦੇ ਸਾਂ। ਪਰ ਟੰਟਾ ਇਹ ਸੀ ਕਿ ਇੱਕ ਵੇਲੇ ਬਾਪੂ ਅਤੇ ਕਾਮੇ ਦੀ ਰੋਟੀ ਫੜਾਉਣ ਜ਼ਰੂਰ ਜਾਣਾ ਪੈਂਦਾ ਸੀ ਤੇ ਸਾਡੀ ਅਵਸਥਾ ਹਰ ਰੋਜ਼ ਇੱਕ ਮੁਸ਼ਕਲ ਘਾਟੀ ਵਿੱਚੋਂ ਲੰਘਣ ਵਾਲੀ ਹੁੰਦੀ ਸੀ। ਹਾਂਜੀ, ਆਪਾਂ ਪੈਰਾ ਪੜ੍ਹ ਲਿਆ। ਹੁਣ ਇਹਦੇ ਦਿੱਤੇ ਹੋਏ ਪ੍ਰਸ਼ਨ ਨੇ ਜਿਹੜੇ, ਉਹਨਾਂ ਨੂੰ ਹੱਲ ਕਰਾਂਗੇ। ਪਹਿਲਾ ਪ੍ਰਸ਼ਨ, ਲੇਖਕ ਅਤੇ ਉਸ ਦੀ ਭੈਣ ਦੀ ਉਮਰ ਕਿੰਨੇ ਵਰ੍ਹਿਆਂ ਦੀ ਸੀ? ਪੈਰੇ ਨੂੰ ਪੜ੍ਹ ਕੇ ਆਪਾਂ ਨੂੰ ਪਤਾ ਲੱਗਦਾ ਕਿ ਲੇਖਕ ਅਤੇ ਉਸ ਦੀ ਭੈਣ ਦੀ ਉਮਰ 7 ਅਤੇ 11 ਸਾਲਾਂ ਦੀ ਸੀ। ਇਸ ਕਰਕੇ ਇਹਦਾ ਉੱਤਰ ਆਊਗਾ ਊੜਾ, 7 ਅਤੇ 11। ਦੂਜਾ ਪ੍ਰਸ਼ਨ, ਖੇਤ ਘਰ ਤੋਂ ਕਿੰਨੀ ਕੁ ਦੂਰ ਸੀ? ਇਹਦਾ ਉੱਤਰ ਆਊਗਾ ਜੀ ਈੜੀ, ਮੀਲ ਕੁ ਦੀ ਵਿੱਥ 'ਤੇ ਸੀ। ਉਸ ਤੋਂ ਬਾਅਦ ਤੀਜਾ ਪ੍ਰਸ਼ਨ, ਨਿਆਣਿਆਂ ਨੂੰ ਘਰ ਬੈਠਿਆਂ ਵੀ ਕਿਸ ਤੋਂ ਡਰ ਲੱਗਦਾ ਸੀ? ਇਹਦਾ ਉੱਤਰ ਆਊਗਾ ਜੀ ਰਾਸਿਆਂ ਤੋਂ, ਊੜਾ। ਇੱਥੇ ਸਪੈਲਿੰਗ ਗਲਤ ਲਿਖਿਆ ਹੋਇਆ ਹੈ, ਸਿਹਾਰੀ ਆਊਗੀ, ਰਾਸਿਆਂ ਤੋਂ। ਇਸ ਤੋਂ ਬਾਅਦ ਪ੍ਰਸ਼ਨ ਨੰਬਰ ਚੌਥਾ, ਲੇਖਕ ਅਤੇ ਉਸ ਦੀ ਭੈਣ ਨੂੰ ਕਿਸ ਦੀ ਰੋਟੀ ਫੜਾਉਣ ਜਾਣਾ ਪੈਂਦਾ ਸੀ? ਇਹਦਾ ਉੱਤਰ ਆਊਗਾ ਜੀ ਆੜਾ, ਬਾਪੂ ਅਤੇ ਕਾਮੇ ਦੀ। ਉਸ ਤੋਂ ਬਾਅਦ ਪੰਜਵਾਂ ਪ੍ਰਸ਼ਨ, ਲੇਖਕ ਉਸ ਅਤੇ ਉਸ ਦੀ ਭੈਣ ਦੀ ਅਵਸਥਾ ਹਰ ਰੋਜ਼ ਕਿਹੋ ਜਿਹੀ ਹੁੰਦੀ ਸੀ? ਇਹਦਾ ਉੱਤਰ ਆਊਗਾ ਜੀ ਈੜੀ, ਮੁਸ਼ਕਲ ਘਾਟੀ ਚੋਂ ਲੰਘਣ ਵਾਲੀ।
ਇਸ ਤੋਂ ਬਾਅਦ ਭਾਵ ਅਰਥ ਸਪਸ਼ਟ ਕਰੋ, 2 ਨੰਬਰ ਦਾ ਆਊਗਾ। ਕਿਸੇ ਵੀ ਕਵਿਤਾ ਦੇ ਵਿੱਚੋਂ ਜਿਹੜੀਆਂ ਪਾਠ ਪੁਸਤਕ ਦੇ ਵਿੱਚ ਸ਼ਾਮਲ ਨੇ, ਉਹਦੇ ਵਿੱਚੋਂ ਕਾਵਿ ਸਤਰਾਂ ਦਿੱਤੀਆਂ ਜਾਣਗੀਆਂ ਤੇ ਉਹਦਾ ਆਪਾਂ ਨੇ ਭਾਵ ਸਪਸ਼ਟ ਕਰਨਾ। ਇੱਕ ਗੱਲ ਯਾਦ ਰੱਖਿਓ, ਸਿਰਫ ਭਾਵ ਸਪਸ਼ਟ ਕਰਨਾ ਹੀ ਆਊਗਾ, ਕੋਈ ਪ੍ਰਸ਼ਨ ਉੱਤਰ ਨਹੀਂ ਆਉਣਾ ਹੈਗਾ। ਜਿਵੇਂ ਇਹਦੇ ਵਿੱਚ ਦਿੱਤਾ ਹੋਇਆ ਹੈ, ਪਹਿਲੀ ਕਵਿਤਾ, ਜੈ ਭਾਰਤ ਜੈ ਭਾਰਤ ਮਾਤਾ, ਲਹੂਆਂ ਦੇ ਸੰਗ ਲਿਖੀ ਗਈ ਹੈ ਅਣਖ ਤੇਰੀ ਦੀ ਲੰਮੀ ਗਾਥਾ, ਜੈ ਭਾਰਤ ਜੈ ਭਾਰਤ ਮਾਤਾ। ਇਹਦਾ ਉੱਤਰ ਲਿਖਾਂਗੇ। ਇਸ ਕਵਿਤਾ ਵਿੱਚ ਕਵੀ ਭਾਰਤ ਮਾਤਾ ਦੀ ਜੈ ਜੈਕਾਰ ਕਰਦਾ ਹੈ, ਕਿਉਂਕਿ ਭਾਰਤ ਦੀ ਅਣਖ ਦੀ ਲੰਮੀ ਕਹਾਣੀ ਲਹੂਆਂ ਦੇ ਨਾਲ ਲਿਖੀ ਗਈ ਹੈ। ਇਸ ਕਰਕੇ ਕਵੀ ਭਾਰਤ ਮਾਤਾ ਦੀ ਜੈ ਜੈਕਾਰ ਕਰਦਾ ਹੈ। ਇਸ ਤੋਂ ਬਾਅਦ ਅਗਲਾ ਪ੍ਰਸ਼ਨ, ਖਾਲੀ ਥਾਵਾਂ ਭਰੋ। ਪਹਿਲਾ, ਖੰਡ, ਗੁੜ, ਕਣਕ ਡੈਸ਼ ਨਾਮ ਹਨ। ਇਹਦਾ ਉੱਤਰ ਆਊਗਾ ਜੀ ਵਸਤੂਵਾਚਕ ਨਾਮ। ਵਸਤੂਵਾਚਕ ਨਾਮ। ਫਿਰ ਆ ਗਿਆ ਦੂਜਾ, ਸ਼ਹਿਰ, ਪਿੰਡ, ਪਹਾੜ ਡੈਸ਼ ਨਾਮ ਹਨ। ਇਹਦਾ ਉੱਤਰ ਆਊਗਾ ਜੀ ਆਮ ਨਾਮ। ਆਮ ਨਾਮ, ਆਮ ਨਾਮ ਦੀ ਕਿਸਮ ਹੈ ਸ਼ਹਿਰ, ਪਿੰਡ, ਪਹਾੜ। ਇਸ ਤੋਂ ਬਾਅਦ ਤੀਜਾ, ਜਿਸ ਪੁਰਖ ਬਾਰੇ ਗੱਲ ਕੀਤੀ ਜਾਵੇ ਡੈਸ਼ ਪੁਰਖ ਹੁੰਦਾ ਹੈ। ਪੁਰਖਵਾਚਕ ਪੜਨਾਮ ਹੁੰਦਾ ਇੱਕ, ਇਹ ਪੜਨਾਮ ਦੀ ਕਿਸਮ ਹੈ ਪੁਰਖਵਾਚਕ ਪੜਨਾਮ। ਪੁਰਖਵਾਚਕ ਪੜਨਾਮ ਤਿੰਨ ਤਰ੍ਹਾਂ ਦਾ ਹੁੰਦਾ ਹੈ। ਇਹਦੇ ਵਿੱਚ ਪਹਿਲਾ ਪੁਰਖ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਉੱਤਮ ਪੁਰਖ, ਫਿਰ ਹੁੰਦਾ ਮੱਧਮ ਪੁਰਖ, ਮੱਧਮ ਪੁਰਖ ਹੁੰਦਾ ਦੂਜਾ ਪੁਰਖ, ਫਿਰ ਹੁੰਦਾ ਅੰਨਿਆ ਪੁਰਖ, ਜਿਹਨੂੰ ਬੋਲਦੇ ਨੇ ਤੀਜਾ ਪੁਰਖ। ਇਹਨੂੰ ਆਪਾਂ ਉੱਤਮ, ਮੱਧਮ ਤੇ ਅੰਨਿਆ ਪੁਰਖ ਵੀ ਕਹਿ ਸਕਦੇ ਹਾਂ, ਪਹਿਲਾ, ਦੂਜਾ, ਤੀਜਾ ਪੁਰਖ ਕਹਿ ਸਕਦੇ ਹਾਂ। ਹੁਣ ਇਹਦੇ ਵਿੱਚ ਪੁੱਛਿਆ ਗਿਆ ਕਿ ਜਿਸ ਪੁਰਖ ਬਾਰੇ ਗੱਲ ਕੀਤੀ ਜਾਵੇ ਡੈਸ਼ ਪੁਰਖ ਅਖਵਾਉਂਦਾ ਹੈ। ਪਹਿਲਾ ਪੁਰਖ ਹੁੰਦਾ ਜਿਹੜਾ ਗੱਲ ਕਰ ਰਿਹਾ, ਦੂਜਾ ਪੁਰਖ ਹੁੰਦਾ ਜਿਹਦੇ ਨਾਲ ਗੱਲ ਕਰ ਰਿਹਾ, ਤੀਜਾ ਪੁਰਖ ਹੁੰਦਾ ਜਿਹਦੇ ਬਾਰੇ ਗੱਲ ਕਰ ਰਿਹਾ। ਮੰਨ ਲਓ ਆਪਾਂ ਗੱਲ ਕਰ ਰਹੇ ਹਾਂ ਵੀ ਰਾਮ ਬਹੁਤ ਹੁਸ਼ਿਆਰ ਬੱਚਾ ਹੈ, ਰਾਮ ਆਪਣੇ ਵਿਚਕਾਰ ਨਹੀਂ ਹੈਗਾ, ਗੱਲ ਕੌਣ ਕਰ ਰਿਹਾ? ਮੈਂ ਤੇ ਤੁਸੀਂ। ਆਪਣੇ ਵਿਚਕਾਰ ਰਾਮ ਨਹੀਂ ਹੈਗਾ, ਪਰ ਆਪਾਂ ਗੱਲ ਕਿਹਦੀ ਕਰ ਰਹੇ ਹਾਂ? ਰਾਮ ਦੀ। ਤਾਂ ਰਾਮ ਕੀ ਹੈ? ਤੀਜਾ ਪੁਰਖ ਹੈ, ਅੰਨਿਆ ਪੁਰਖ ਹੈ। ਤਾਂ ਇਹਦੇ ਵਿੱਚ ਕੀ ਆਊਗਾ? ਅੰਨਿਆ ਪੁਰਖ ਜਾਂ ਤੀਜਾ ਪੁਰਖ, ਅੰਨਿਆ ਪੁਰਖ ਜਾਂ ਤੀਜਾ ਪੁਰਖ। ਠੀਕ ਹੈ ਜੀ। ਇਸ ਤੋਂ ਬਾਅਦ ਹੈਗਾ ਚੌਥਾ, ਨਾਮ ਦੀ ਥਾਂ ਵਰਤੇ ਜਾਣ ਵਾਲੇ ਸ਼ਬਦ ਡੈਸ਼ ਕਹਾਉਂਦੇ ਹਨ। ਇਹਦਾ ਉੱਤਰ ਆਊਗਾ, ਨਾਮ ਦੀ ਥਾਂ ਤੇ ਜਿਹੜੇ ਵਰਤੇ ਜਾਂਦੇ ਨੇ ਉਹਨਾਂ ਨੂੰ ਕਹਿੰਦੇ ਨੇ ਪੜਨਾਮ। ਉਸ ਤੋਂ ਬਾਅਦ ਪੰਜਵਾਂ, ਜਿਹੜੇ ਸ਼ਬਦ ਯੋਜਕ ਵਾਂਗ ਦੋ ਵਾਕਾਂ ਨੂੰ ਜੋੜਨ ਡੈਸ਼ ਪੜਨਾਮ ਅਖਵਾਉਂਦੇ ਹਨ ਜਾਂ ਹੁੰਦੇ ਹਨ। ਕਿਹੜੇ ਪੜਨਾਮ ਹੁੰਦੇ ਨੇ ਉਹ? ਸੰਬੰਧਵਾਚਕ ਪੜਨਾਮ, ਜਿਹੜੇ ਸੰਬੰਧ ਪੈਦਾ ਕਰਦੇ ਨੇ, ਸੰਬੰਧ ਪ੍ਰਗਟ ਕਰਦੇ ਨੇ, ਸੰਬੰਧਵਾਚਕ ਪੜਨਾਮ। ਉਸ ਤੋਂ ਬਾਅਦ ਹੈਗਾ ਸਹੀ ਗਲਤ। ਪਹਿਲਾ, ਸੈਨਾ, ਦਲ, ਸਭਾ, ਇੱਜੜ ਅਤੇ ਉਰੇ ਡਰ ਲਿਖਿਆ ਹੋਇਆ, ਉਰੇ ਆਊਗਾ ਡਾਰ, ਇਕੱਠਵਾਚਕ ਨਾਮ ਹਨ। ਇਹਦਾ ਉੱਤਰ ਆਊਗਾ ਸਹੀ, ਕਿਉਂਕਿ ਸੈਨਾ ਦੇ ਵਿੱਚ ਕੋਈ ਇੱਕ ਜਣਾ ਨਹੀਂ ਹੁੰਦਾ, ਦਲ ਦੇ ਵਿੱਚ ਕੋਈ ਇੱਕ ਜਣਾ ਨਹੀਂ ਹੁੰਦਾ, ਸਭਾ ਇੱਕ ਜਣੇ ਦੀ ਨਹੀਂ ਹੁੰਦੀ, ਇੱਜੜ ਦੇ ਵਿੱਚ ਕੋਈ ਇੱਕ ਜਾਨਵਰ ਨਹੀਂ ਹੁੰਦਾ ਜਾਂ ਪਸ਼ੂ ਨਹੀਂ ਹੁੰਦਾ, ਅਤੇ ਡਾਰ ਹੈ ਜਿਹੜੀ ਉਹ ਇੱਕ ਪੰਛੀ ਦੀ ਨਹੀਂ ਬਣਦੀ ਹੈਗੀ, ਇਕੱਠ ਹੈ ਜਿਹੜਾ ਉਹ ਇੱਕ ਜਣੇ ਦਾ ਨਹੀਂ ਹੁੰਦਾ। ਇਸ ਕਰਕੇ ਕੀ ਹੈ, ਇਹ ਸਾਰੇ ਕੀ ਨੇ? ਇਕੱਠਵਾਚਕ ਨਾਮ ਨੇ। ਜਿਹਦੇ ਵਿੱਚ ਇੱਕ ਤੋਂ ਜ਼ਿਆਦਾ ਵਸਤੂਆਂ ਜਾਂ ਬੰਦੇ ਹੋਣ ਉਹਨੂੰ ਕੋਈ ਬੋਲਿਆ ਜਾਂਦਾ ਇਕੱਠਵਾਚਕ ਨਾਮ। ਦੂਜਾ, ਦਿੱਲੀ ਅਤੇ ਹਿਮਾਲਿਆ ਖਾਸ ਨਾਮ ਹਨ, ਇਹ ਸਹੀ ਹੈ। ਤੀਜਾ, ਨਾਮ 8 ਪ੍ਰਕਾਰ ਦੇ ਹੁੰਦੇ ਹਨ, ਇਹ ਗਲਤ ਹੈ। ਨਾਮ ਕਿੰਨੇ ਪ੍ਰਕਾਰ ਦੇ ਹੁੰਦੇ ਨੇ? 5 ਪ੍ਰਕਾਰ ਦੇ। ਹੈਗਾ ਚੌਥਾ, ਜੋ ਸ਼ਬਦ ਕਿਸੇ ਵਿਅਕਤੀ, ਵਸਤੂ, ਜਗ੍ਹਾ ਦਾ ਨਾਂ ਦੱਸਣ ਪੜਨਾਮ ਕਹਾਉਂਦੇ ਹਨ। ਇਹ ਗਲਤ ਹੈ। ਕਿਉਂ? ਕਿਉਂਕਿ ਪੜਨਾਮ ਉਹ ਹੁੰਦਾ ਜਿਹੜਾ ਨਾਮ ਦੀ ਥਾਂ 'ਤੇ ਵਰਤਿਆ ਜਾਵੇ, ਤਾਂ ਇਸ ਕਰਕੇ ਇਹ ਗਲਤ ਹੈ।
ਕਿਉਂਕਿ ਇੱਥੇ ਆਉਣਾ ਸੀ ਨਾਮ। ਜੋ ਸ਼ਬਦ ਕਿਸੇ ਵਿਅਕਤੀ, ਵਸਤੂ, ਜਗ੍ਹਾ ਦਾ ਨਾਂ ਦੱਸਣ, ਨਾਮ ਕਹਾਉਂਦੇ ਹਨ। ਜੇ ਉਰੇ ਨਾਮ ਹੁੰਦਾ ਫਿਰ ਠੀਕ ਹੁੰਦਾ, ਉਰੇ ਪੜਨਾਂਵ ਲਿਖਿਆ ਹੋਇਆ, ਇਸ ਕਰਕੇ ਇਹ ਗਲਤ ਹੈ। ਅੱਗੇ ਹੈਗਾ ਜੀ ਪੰਜਵਾਂ, ਜਿਹੜੇ ਸ਼ਬਦ ਨਾਮ ਦੀ ਥਾਂ ਆ ਕੇ ਕੋਈ ਪ੍ਰਸ਼ਨ ਪੁੱਛਣ, ਉਹਨਾਂ ਨੂੰ ਪ੍ਰਸ਼ਨਵਾਚਕ ਪੜਨਾਂਵ ਕਹਿੰਦੇ ਹਨ। ਇਹ ਠੀਕ ਹੈ ਜੀ। ਉਸ ਤੋਂ ਬਾਅਦ ਛੇਵਾਂ, ਜਿਹੜੇ ਸ਼ਬਦ ਯੋਜਕ ਵਾਂਗ ਵਾਕਾਂ ਨੂੰ ਜੋੜਨ, ਉਹ ਪ੍ਰਸ਼ਨਵਾਚਕ ਪੜਨਾਂਵ ਹੁੰਦੇ ਹਨ। ਇਹ ਗਲਤ ਹੈ। ਪ੍ਰਸ਼ਨਵਾਚਕ ਪੜਨਾਂਵ ਉਹ ਹੁੰਦੇ ਨੇ ਜਿਨ੍ਹਾਂ 'ਚ ਕੋਈ ਪ੍ਰਸ਼ਨ ਪੁੱਛਿਆ ਜਾਂਦਾ ਹੈ। ਇਹ ਗਲਤ ਇਸ ਕਰਕੇ ਹੈ ਕਿਉਂਕਿ ਜਿਹੜੇ ਯੋਜਕ ਵਾਂਗ ਵਾਕਾਂ ਨੂੰ ਜਾਂ ਸ਼ਬਦਾਂ ਨੂੰ ਜੋੜਦੇ ਨੇ, ਉਹਨਾਂ ਨੂੰ ਬੋਲਦੇ ਨੇ ਸੰਬੰਧਵਾਚਕ ਪੜਨਾਂਵ। ਸੰਬੰਧਵਾਚਕ ਪੜਨਾਂਵ ਹੁੰਦੇ ਨੇ, ਇਸ ਕਰਕੇ ਇਹ ਗਲਤ ਹੈ। ਦਿੱਤਾ ਪੈਰਾ ਪੜ੍ਹ ਕੇ ਦਿੱਤੇ ਪ੍ਰਸ਼ਨਾਂ ਦੇ ਉੱਤਰ ਦਿਓ। ਹਾਂਜੀ, ਇਹ ਪੈਰਾ ਆਪਣਾ 18ਵੇਂ ਪਾਠ ਵਿੱਚੋਂ ਦਿੱਤਾ ਗਿਆ, ਜਿਹਦਾ ਨਾਮ ਹੈ ਹਾਕੀ ਦਾ ਜਾਦੂਗਰ ਧਿਆਨ ਚੰਦ। ਪੈਰੇ ਨੂੰ ਪੜ੍ਹਦੇ ਹਾਂ ਆਪਾਂ। ਵਿਆਨਾ ਸ਼ਹਿਰ ਵਿੱਚ ਇੱਕ ਅਜਿਹਾ ਆਦਮ ਕੱਦ ਬੁੱਤ ਬਣਿਆ ਹੋਇਆ ਹੈ ਜੋ ਵੇਖਣ ਵਾਲੇ ਅੰਦਰ ਹੈਰਾਨ ਕਰਨ ਵਾਲੀਆਂ ਭਾਵਨਾਵਾਂ ਪੈਦਾ ਕਰਦਾ ਹੈ। ਅਜਿਹਾ ਇਸ ਲਈ ਕਿ ਇਸ ਬੁੱਤ ਦੇ ਦੋ ਨਹੀਂ, ਚਾਰ ਹੱਥ ਹਨ। ਚੌਹਾਂ ਵਿੱਚ ਹਾਕੀ ਸਟਿੱਕਾਂ ਹਨ। ਇਹ ਬੁੱਤ ਹੈ ਵਿਸ਼ਵ ਪ੍ਰਸਿੱਧ ਹਾਕੀ ਖਿਡਾਰੀ ਧਿਆਨ ਚੰਦ ਦਾ, ਜਿਸ ਨੂੰ ਇੱਕ ਖੇਡ ਦੇਵਤਾ ਬਣਾ ਕੇ ਉਸ ਦੀ ਖੇਡ ਕਲਾ ਦਾ ਸਤਿਕਾਰ ਦਿੱਤਾ ਗਿਆ ਹੈ। ਧਿਆਨ ਚੰਦ ਦੇ ਜਨਮ ਦਿਨ 29 ਅਗਸਤ ਨੂੰ ਸਮੁੱਚੇ ਦੇਸ਼ ਵਿੱਚ ਖੇਡ ਦਿਵਸ ਵਜੋਂ ਮਨਾਇਆ ਜਾਂਦਾ ਹੈ। ਇਹ ਮਹਾਨ ਖਿਡਾਰੀ ਛੋਟੇ ਜਿਹੇ ਸ਼ਹਿਰ ਝਾਂਸੀ ਦੀਆਂ ਤੰਗ ਗਲੀਆਂ ਵਿੱਚ ਆਪਣੇ ਸੰਗੀ ਸਾਥੀਆਂ ਨਾਲ ਖੇਡਦਾ ਹੋਇਆ ਵੱਡਾ ਹੋਇਆ। ਉਸ ਦਾ ਪਿਤਾ ਫੌਜ ਵਿੱਚ ਹੌਲਦਾਰ ਸੀ। ਸ਼ਾਇਦ ਇਸੇ ਕਰਕੇ ਧਿਆਨ ਚੰਦ ਵੀ 1921 ਵਿੱਚ ਜਦੋਂ 16 ਕੁ ਵਰ੍ਹਿਆਂ ਦਾ ਸੀ, ਫੌਜ ਵਿੱਚ ਭਰਤੀ ਹੋ ਗਿਆ ਅਤੇ ਹਾਕੀ ਖੇਡਣੀ ਸ਼ੁਰੂ ਕਰ ਦਿੱਤੀ। ਪੈਰੇ ਵਿੱਚ ਸਪੈਲਿੰਗ ਦੀ ਬਹੁਤ ਜ਼ਿਆਦਾ ਮਿਸਟੇਕ ਹੈ। ਚਲੋ, ਇਹ ਜਦੋਂ ਆਪਾਂ ਕਿਤਾਬ ਦੇ ਵਿੱਚੋਂ ਪੜ੍ਹਾਂਗੇ ਤਾਂ ਉਹਦੇ ਵਿੱਚੋਂ ਚੰਗੀ ਤਰ੍ਹਾਂ ਪੜ੍ਹਿਆ ਜਾਊਗਾ। ਹਾਂਜੀ, ਹੁਣ ਆਪਾਂ ਇਹਦੇ ਪ੍ਰਸ਼ਨ ਹੱਲ ਕਰਦੇ ਹਾਂ। ਪਹਿਲਾ ਪ੍ਰਸ਼ਨ, ਵਿਆਨਾ ਸ਼ਹਿਰ ਵਿੱਚ ਕਿਸ ਦਾ ਆਦਮ ਕੱਦ ਬੁੱਤ ਬਣਿਆ ਹੋਇਆ ਹੈ? ਇਹਦਾ ਉੱਤਰ ਆਊਗਾ ਜੀ ਈੜੀ, ਧਿਆਨ ਚੰਦ ਦਾ। ਉਸ ਤੋਂ ਬਾਅਦ ਦੂਜਾ ਪ੍ਰਸ਼ਨ, ਇਹ ਆਦਮ ਕੱਦ ਬੁੱਤ ਵੇਖਣ ਵਾਲਿਆਂ ਅੰਦਰ ਹੈਰਾਨ ਕਰਨ ਵਾਲੀਆਂ ਭਾਵਨਾਵਾਂ ਕਿਉਂ ਪੈਦਾ ਕਰਦਾ ਹੈ? ਇਹਦਾ ਉੱਤਰ ਆਊਗਾ ਜੀ ਈੜੀ, ਕਿਉਂਕਿ ਇਸ ਬੁੱਤ ਦੇ ਦੋ ਨਹੀਂ ਚਾਰ ਹੱਥ ਹਨ। ਉਸ ਤੋਂ ਬਾਅਦ ਪ੍ਰਸ਼ਨ ਤੀਜਾ, ਧਿਆਨ ਚੰਦ ਦਾ ਜਨਮ ਕਦੋਂ ਹੋਇਆ? ਇਹਦਾ ਉੱਤਰ ਆਊਗਾ ਜੀ ਆੜਾ, 29 ਅਗਸਤ। ਇਸ ਤੋਂ ਬਾਅਦ ਅਗਲਾ ਪ੍ਰਸ਼ਨ ਚੌਥਾ, ਧਿਆਨ ਚੰਦ ਦੇ ਪਿਤਾ ਜੀ ਕੀ ਕਾਰੋਬਾਰ ਕਰਦੇ ਸਨ? ਇਹਦਾ ਉੱਤਰ ਆਊਗਾ ਜੀ ਆੜਾ, ਫੌਜ ਵਿੱਚ ਹੌਲਦਾਰ ਸਨ। ਇਸ ਤੋਂ ਬਾਅਦ ਪੰਜਵਾਂ ਪ੍ਰਸ਼ਨ, ਧਿਆਨ ਚੰਦ ਦਾ ਬਚਪਨ ਕਿੱਥੇ ਬੀਤਿਆ? ਇਹਦਾ ਉੱਤਰ ਆਊਗਾ ਜੀ ਆੜਾ, ਝਾਂਸੀ ਵਿੱਚ। ਇਸ ਤੋਂ ਬਾਅਦ ਅਗਲਾ ਪ੍ਰਸ਼ਨ ਦੂਜਾ, ਦੂਜੇ ਦਾ ਪਹਿਲਾ, ਰਾਮ ਪੜ੍ਹਦਾ ਹੈ ਵਾਕ ਕਿਸ ਕਿਸਮ ਦਾ ਹੈ? ਇਹਦਾ ਉੱਤਰ ਆਊਗਾ ਜੀ ਊੜਾ, ਸਧਾਰਨ ਵਾਕ ਹੈ। ਸਧਾਰਨ ਵਾਕ ਦੇ ਵਿੱਚ ਇੱਕ ਕਿਰਿਆ ਹੁੰਦੀ ਹੈ। ਦੂਜਾ ਪ੍ਰਸ਼ਨ, ਕਾਂ ਪਾਣੀ ਪੀ ਰਿਹਾ ਹੈ ਵਾਕ ਵਿੱਚੋਂ ਉਦੇਸ਼ ਚੁਣੋ। ਇੱਕ ਉਦੇਸ਼ ਹੁੰਦਾ, ਇੱਕ ਵਿਧੇ ਹੁੰਦਾ। ਕੌਣ ਪਾਣੀ ਪੀ ਰਿਹਾ ਹੈ? ਕੌਣ ਦੀ ਥਾਂ ਤੇ ਆਊਗਾ ਕਾਂ। ਤਾਂ ਕਾਂ ਕੀ ਹੈ? ਉਦੇਸ਼ ਹੈ। ਇਸ ਕਰਕੇ ਇਹਦਾ ਉੱਤਰ ਆਊਗਾ ਊੜਾ, ਕਾਂ। ਕਾਂ ਕੀ ਕਰ ਰਿਹਾ ਹੈ? ਕੀ ਦਾ ਉੱਤਰ ਹੈ ਜਿਹੜਾ ਉਹ ਹੁੰਦਾ ਹੈ ਵਿਧੇ। ਅਗਲਾ ਪ੍ਰਸ਼ਨ ਤੀਜਾ, ਵਾਕ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਇਹਦਾ ਉੱਤਰ ਆਊਗਾ ਜੀ ਈੜੀ, ਤਿੰਨ ਪ੍ਰਕਾਰ ਦੇ। ਕਿਹੜੇ ਕਿਹੜੇ? ਸਧਾਰਨ ਵਾਕ, ਸੰਯੁਕਤ ਵਾਕ ਤੇ ਮਿਸ਼ਰਤ ਵਾਕ। ਇਸ ਤੋਂ ਬਾਅਦ ਆ ਗਿਆ ਅੱਗੇ ਚੌਥਾ, ਪ੍ਰਸ਼ੰਸਾ ਸ਼ਬਦ ਲਈ ਕਿਹੜਾ ਸ਼ਬਦ ਢੁਕਵਾਂ ਹੈ? ਪ੍ਰਸ਼ੰਸਾ ਨੂੰ ਹੋਰ ਕੀ ਕਿਹਾ ਜਾਂਦਾ ਉਹ ਦੱਸਣਾ। ਸ਼ਲਾਘਾ, ਉਪਮਾ, ਵਡਿਆਈ। ਇਸ ਕਰਕੇ ਇਹਦਾ ਉੱਤਰ ਆਊਗਾ ਸੱਸਾ, ਉਪਰੋਕਤ ਸਾਰੇ। ਪ੍ਰਸ਼ੰਸਾ ਨੂੰ ਕੀ ਕਿਹਾ ਜਾਂਦਾ? ਸ਼ਲਾਘਾ ਵੀ ਕਿਹਾ ਜਾਂਦਾ, ਉਪਮਾ ਵੀ ਕਿਹਾ ਜਾਂਦਾ, ਵਡਿਆਈ ਵੀ ਕਿਹਾ ਜਾਂਦਾ। ਇਸ ਕਰਕੇ ਇਹਦਾ ਉੱਤਰ ਸੱਸਾ ਆਊਗਾ, ਉਪਰੋਕਤ ਸਾਰੇ। ਅੱਗੇ ਹੈਗਾ ਪੰਜਵਾਂ, ਫੁੱਲ ਸ਼ਬਦ ਲਈ ਕਿਹੜਾ ਸ਼ਬਦ ਢੁਕਵਾਂ ਹੈ? ਫੁੱਲ ਨੂੰ ਹੋਰ ਕਿਹੜੇ ਸ਼ਬਦ ਨਾਲ ਸ਼ਬਦ ਵਰਤੇ ਜਾਂਦੇ ਨੇ ਫੁੱਲ ਲਈ? ਸਮਾਨਾਰਥਕ ਸ਼ਬਦ ਉਹ ਹੈਗੇ ਨੇ ਪੁਸ਼ਪ, ਸੁਮਨ, ਕੁਸਮ। ਇਹ ਤਿੰਨੇ ਨਾਮ ਫੁੱਲ ਨੂੰ ਕਿਹਾ ਜਾਂਦਾ, ਫੁੱਲ ਦੇ ਨਾਮ ਨਾਲ ਜਾਣੇ ਜਾਂਦੇ ਨੇ। ਤਾਂ ਇਹਦਾ ਉੱਤਰ ਆਊਗਾ ਜੀ ਸੱਸਾ, ਉਪਰੋਕਤ ਸਾਰੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰੋ। ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ।